ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਕਰਦੇ ਹਾਂ ਅਸੀਂ ਤੁਹਾਡਾ Solanky family vlog channel ਦੇ ਵਿੱਚ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਤੰਦਰੁਸਤੀਆਂ ਬਖਸ਼ਣ, ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖਣ। ਅਸੀਂ ਵੀ ਸਾਰੇ ਠੀਕ ਠਾਕ ਹਾਂ। ਬਹੁਤ ਸੋਹਣੀ ਪਰਮਾਤਮਾ ਦੀ ਬਖਸ਼ਿਸ਼ ਹੈ ਕਿ ਪਰਮਾਤਮਾ ਦੇ ਨਾਲ ਜੁੜੇ ਹੋਏ ਆ। ਪਰਮਾਤਮਾ ਇਸੇ ਤਰ੍ਹਾਂ ਸਭ ਤੇ ਬਖਸ਼ਿਸ਼ਾਂ ਕਰਦੇ ਰਹਿਣ। ਸਾਰੇ ਮੇਰੇ ਭੈਣ ਭਰਾ ਪਰਮਾਤਮਾ ਦੇ ਨਾਲ ਇਸੇ ਤਰ੍ਹਾਂ ਜੁੜਨ, ਗੁਰਬਾਣੀ ਦੇ ਨਾਲ ਜੁੜਨ। ਥੰਬਨੇਲ ਤੋਂ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਕਿ ਜਿਹੜੀ ਅੱਜ ਦੀ ਵੀਡੀਓ ਆਪਾਂ ਕਿਸ ਟੌਪਿਕ ਬਾਰੇ ਲੈ ਕੇ ਆਏ ਆ। ਅੱਜ ਦੀ ਵੀਡੀਓ ਆਪਾਂ ਲੈ ਕੇ ਆਏ ਆ ਕਿ ਕਿਸ ਤਰ੍ਹਾਂ ਜਦੋਂ ਆਪਾਂ ਗੁਰਬਾਣੀ ਪੜ੍ਹਨ ਲੱਗ ਜਾਂਦੇ ਆ ਤਾਂ ਕਿਸ ਤਰ੍ਹਾਂ ਦੀ ਆਪਣੇ ਨਾਲ ਘਟਨਾਵਾਂ ਹੁੰਦੀਆਂ ਨੇ ਜਾਂ ਆਪਣੀ ਰੂਟੀਨ ਦੇ ਵਿੱਚ, ਆਪਣੀ ਲਾਈਫ ਦੇ ਵਿੱਚ ਕੀ ਚੇਂਜਿਸ ਆਉਂਦੀਆਂ ਨੇ ਕਿ ਜਿਹਦੇ ਕਰਕੇ ਆਪਾਂ ਨੂੰ ਪਤਾ ਲੱਗਦਾ ਹੈਗਾ ਵੀ ਪਰਮਾਤਮਾ ਦੀ ਆਪਣੇ ਤੇ ਕਿਰਪਾ ਹੋ ਰਹੀ ਹੈ, ਪਰਮਾਤਮਾ ਆਪਣੇ ਅੰਗ ਸੰਗ ਹੈ ਤੇ ਕਿਸ ਤਰ੍ਹਾਂ ਉਹਨਾਂ ਦੀਆਂ ਆਪਾਂ ਨੂੰ ਪਤਾ ਲੱਗਦਾ ਵੀ ਉਹਨਾਂ ਦੀਆਂ ਬਖਸ਼ਿਸ਼ਾਂ ਆਪਣੇ ਤੇ ਹੋ ਰਹੀਆਂ ਨੇ। ਕਿਉਂਕਿ ਜਦੋਂ ਆਪਾਂ ਵਾਹਿਗੁਰੂ ਜੀ ਗੁਰਬਾਣੀ ਦੇ ਨਾਲ ਜੁੜ ਜਾਂਦੇ ਹਾਂ ਤਾਂ ਬਹੁਤ ਤਰ੍ਹਾਂ ਦੇ ਬਹੁਤ ਆਪਣੀ ਲਾਈਫ ਦੇ ਵਿੱਚ, ਆਪਣੇ ਨੇਚਰ ਦੇ ਵਿੱਚ ਚੇਂਜਿਸ ਆਉਂਦੀਆਂ ਨੇ। ਤੇ ਇਸ ਟੌਪਿਕ ਬਾਰੇ ਅੱਜ ਆਪਾਂ ਵਿਚਾਰ ਕਰਾਂਗੇ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਵਿਜ਼ਿਟ ਕਰ ਰਹੇ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜਾਣਕਾਰੀ ਤੁਹਾਨੂੰ ਚੰਗੀ ਲੱਗੇ ਤਾਂ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਵਾਇਆ ਕਰੋ। ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਜੇਕਰ ਕੋਈ ਭੈਣ ਭਰਾ ਮੇਰੀ ਇਸ ਵੀਡੀਓ ਦੇਖ ਕੇ ਜਾਂ ਪਿਛਲੀਆਂ ਵੀਡੀਓ ਦੇਖ ਕੇ ਗੁਰਬਾਣੀ ਦੇ ਨਾਲ ਜੁੜਿਆ ਤਾਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖ ਕੇ ਮੈਨੂੰ ਦੱਸਿਓ, ਤਾਂ ਜੋ ਵਾਹਿਗੁਰੂ ਦਾ ਮੈਂ ਵੀ ਸ਼ੁਕਰਾਨਾ ਕਰ ਸਕਾਂ ਵੀ ਕੋਈ ਭੈਣ ਭਰਾ ਚਲੋ ਗੁਰਬਾਣੀ ਦੇ ਨਾਲ ਜੁੜਿਆ। ਤਾਂ ਹੁਣ ਆਪਾਂ ਕਰਦੇ ਹਾਂ ਅੱਜ ਦੀ ਵੀਡੀਓ ਸਟਾਰਟ। ਤਾਂ ਕਿਹੜੇ ਵਾਹਿਗੁਰੂ ਜੀ ਇਸ ਤਰ੍ਹਾਂ ਦੇ ਸੰਕੇਤ ਹੈ, ਕਿਹੜੀਆਂ ਗੱਲਾਂ ਕਰਕੇ ਆਪਾਂ ਨੂੰ ਪਤਾ ਲੱਗਦਾ ਕਿ ਪਰਮਾਤਮਾ ਆਪਣੇ ਅੰਗ ਸੰਗ ਰਹਿਣ ਲੱਗ ਗਏ ਹੈ, ਪਰਮਾਤਮਾ ਦੀ ਆਪਣੇ ਤੇ ਕਿਰਪਾ ਹੋ ਗਈ ਹੈ, ਠੀਕ ਹੈ ਜੀ। ਤੇ ਪਰਮਾਤਮਾ ਆਪਣੇ ਨਾਲ ਕਿਸ ਤਰ੍ਹਾਂ ਰਹਿਣ ਲੱਗ ਗਏ ਆ, ਹਨਾ। ਤੇ ਫਿਰ ਆਪਾਂ ਨੂੰ ਵਾਹਿਗੁਰੂ ਜੀ ਸਮਾਜ ਦੇ ਵਿੱਚ ਵੀ ਬਹੁਤ ਸਾਰੇ ਇਸ ਤਰ੍ਹਾਂ ਦੇ ਇਨਸਾਨ ਆਪਾਂ ਨੂੰ, ਇਸ ਤਰ੍ਹਾਂ ਦੀ ਸੰਗਤ ਆਪਾਂ ਨੂੰ ਪਤਾ ਲੱਗਣ ਲੱਗ ਜੂਗੀ ਵੀ ਇਸ ਸੰਗਤ ਦੇ ਵਿੱਚ, ਇਸ ਦੇ ਨੇਚਰ ਦੇ ਵਿੱਚ ਇਹ ਚੇਂਜਿਸ ਆਇਆ ਸੀਗਾ ਜਾਂ ਇਹਦਾ ਜਿਹੜਾ ਨੇਚਰ ਉਹ ਇਸ ਤਰ੍ਹਾਂ ਦਾ ਹੈ ਅਤੇ ਇਹ ਵੀ ਪਰਮਾਤਮਾ ਦੇ ਨਾਲ ਜੁੜਿਆ ਹੋਇਆ ਹੈ ਨਾ। ਤਾਂ ਵਾਹਿਗੁਰੂ ਜੀ, ਪਹਿਲਾ ਸੰਕੇਤ ਤਾਂ ਇਹ ਹੈ ਕਿ ਜਦੋਂ ਤੁਸੀਂ ਗੁਰਬਾਣੀ ਦੇ ਨਾਲ ਜੁੜੋਗੇ ਤਾਂ ਤੁਸੀਂ ਜਦੋਂ ਪਰਮਾਤਮਾ ਦੀ ਤੁਹਾਡੇ 'ਤੇ ਕਿਰਪਾ ਹੋਊਗੀ ਤਾਂ ਤੁਸੀਂ ਨਾ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਗੁਰਬਾਣੀ ਦੇ ਵਿੱਚੋਂ ਰਸ ਆਉਣਾ ਸ਼ੁਰੂ ਹੋ ਜਾਊਗਾ ਅਤੇ ਇੱਕ ਤੁਹਾਨੂੰ ਗੁਰਬਾਣੀ ਆਪਣੇ ਆਪ ਸਮਝ ਆਉਣੀ ਸ਼ੁਰੂ ਹੋ ਜਾਊਗੀ। ਕਿਉਂਕਿ ਜਦੋਂ ਕੋਈ ਵੀ ਇਹੋ ਜਿਹਾ ਵਾਹਿਗੁਰੂ ਜੀ ਕੰਮ ਨਹੀਂ ਹੈਗਾ ਗਾ ਵੀ ਜਿਹੜਾ ਮਨੁੱਖ ਦੇ ਸਮਝ 'ਚ ਨਾ ਆਵੇ, ਤਾਂ ਜਦੋਂ ਆਪਾਂ ਉਹਦੇ ਵਿੱਚ ਇੰਟਰਸਟ ਲੈਣਾ ਸ਼ੁਰੂ ਕਰ ਦਿੰਦੇ ਹਾਂ ਤਾਂ ਆਪਾਂ ਨੂੰ ਉਹ ਸਾਰਾ ਕੁਝ ਸਮਝ ਆਉਂਦਾ ਹੈਗਾ, ਹੈ ਨਾ। ਵਾਹਿਗੁਰੂ ਜੀ, ਜ਼ਰੂਰੀ ਨਹੀਂ ਗਾ ਵੀ ਆਪਾਂ ਉਸ ਗੁਰਬਾਣੀ ਦੇ ਅਰਥ ਕਰਕੇ ਹੀ ਆਪਾਂ ਨੂੰ ਸਮਝ ਆਊਗਾ। ਜਦੋਂ ਆਪਾਂ ਨੂੰ ਉਹਦੇ ਵਿੱਚ ਰਸ ਆਉਣਾ ਸ਼ੁਰੂ ਹੋ ਜਾਂਦਾ, ਆਪਾਂ ਬਾਰ-ਬਾਰ ਉਹਨੂੰ ਸੁਣਦੇ ਹਾਂ ਅਤੇ ਕੁਛ ਵਰਡ ਗੁਰਬਾਣੀ ਦੇ ਇਸ ਤਰ੍ਹਾਂ ਜੋ ਆਪਣੇ ਆਪ ਆਪਾਂ ਨੂੰ ਸਮਝ ਆਉਣੇ ਸ਼ੁਰੂ ਹੋ ਜਾਂਦੇ ਆ, ਹੈ ਨਾ। ਅਤੇ ਵਾਹਿਗੁਰੂ ਜੀ, ਤੁਹਾਨੂੰ ਆਪਣੇ ਆਪ ਆਨੰਦ ਆਉਣਾ ਸ਼ੁਰੂ ਹੋ ਜਾਊਗਾ, ਗੁਰੂ ਘਰ ਤੁਹਾਡਾ ਜਾਣ ਨੂੰ ਬਹੁਤ ਜੀਅ ਕਰੂਗਾ, ਗੁਰਬਾਣੀ ਪੜ੍ਹਨ ਨੂੰ ਤੁਹਾਡਾ ਮਨ ਕਰੂਗਾ, ਗੁਰੂ ਦੀਆਂ ਗੱਲਾਂ ਕਰਨ ਨੂੰ ਮਨ ਕਰੂਗਾ, ਗੁਰੂ ਦੀ ਵਡਿਆਈ ਕਰਨ ਨੂੰ ਮਨ ਕਰੂਗਾ ਅਤੇ ਵਾਹਿਗੁਰੂ ਜੀ ਸੰਗਤ ਕਰਨ ਨੂੰ ਜੀਅ ਕਰੂਗਾ, ਹੈ ਨਾ। ਤਾਂ ਇਸ ਤਰ੍ਹਾਂ ਤੁਹਾਨੂੰ ਪਤਾ ਲੱਗਦਾ ਹੈਗਾ ਵੀ ਪਰਮਾਤਮਾ ਦੀ ਤੁਹਾਡੇ 'ਤੇ ਕਿਰਪਾ ਹੋ ਚੁੱਕੀ ਹੈ। ਤਾਂ ਅਗਲਾ ਸੰਕੇਤ ਵਾਹਿਗੁਰੂ ਜੀ ਇਹ ਹੈ ਕਿ ਜੇਕਰ ਜਦੋਂ ਪਰਮਾਤਮਾ ਦੀ ਤੁਹਾਡੇ 'ਤੇ ਕਿਰਪਾ ਹੋਊਗੀ, ਤੁਸੀਂ ਗੁਰਬਾਣੀ ਦੇ ਨਾਲ ਜੁੜੋਗੇ ਤਾਂ ਤੁਸੀਂ ਇਕੱਲੇ ਰਹਿਣਾ ਸ਼ੁਰੂ ਕਰ ਦੋਗੇ, ਹੈ ਨਾ। ਤੁਹਾਡਾ ਮਨ ਐਵੇਂ ਕਰੂਗਾ ਵੀ ਜਿਹੜੇ ਜਿਹੜੇ ਵੀ ਕੋਈ ਲੋਕ, ਕੁਛ ਇਨਸਾਨ ਗੱਲਾਂ ਕਰਦੇ ਆ ਨਾ, ਵੀ ਮੈਂ ਉਹਨਾਂ ਤੋਂ ਥੋੜ੍ਹਾ ਜਿਹਾ ਦੂਰ ਰਹਿਣਾ ਸ਼ੁਰੂ ਕਰਾਂ। ਫਿਰ ਆਪਣੇ ਆਪ ਤੁਹਾਨੂੰ ਮਹਿਸੂਸ ਹੋਣਾ ਸ਼ੁਰੂ ਹੋ ਜਾਊਗਾ ਵੀ ਕਿਉਂ ਮੈਂ ਇੱਥੇ ਖੜ੍ਹ ਕੇ ਅੱਧਾ ਘੰਟਾ, ਪੌਣਾ ਘੰਟਾ ਕਿਉਂ ਮੈਂ ਇੱਥੇ ਟਾਈਮ ਵੇਸਟ ਕਰਾਂ, ਓਨਾ ਟਾਈਮ ਮੈਂ ਆਪਦਾ ਕੋਈ ਪਾਠ ਪੂਜਾ ਕਰ ਲਵਾਂ, ਕਿਸੇ ਦੀ ਕਥਾ ਸੁਣ ਲਵਾਂ, ਹੈ ਨਾ, ਕੋਈ ਗੁਰਬਾਣੀ ਵਿਚਾਰ ਸੁਣ ਲਵਾਂ ਜਿਹੜੇ ਮੈਨੂੰ ਮੇਰੀ ਜ਼ਿੰਦਗੀ ਦੇ ਵਿੱਚ ਕੰਮ ਆਉਣੇ ਹੈ। ਫਿਰ ਆਪਾਂ ਨੂੰ ਇੱਦਾਂ ਮਹਿਸੂਸ ਹੋਣ ਲੱਗ ਜਾਂਦਾ ਵਾਹਿਗੁਰੂ ਜੀ ਵੀ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਹੋਰ ਚੇਂਜਸ ਲੈ ਲੈ ਕੇ ਆਵਾਂ, ਗੁਰਮੁਖ ਦੇ ਰਾਹ 'ਤੇ ਤੁਰਾਂ, ਹੈ ਨਾ। ਅਤੇ ਇਸ ਤਰ੍ਹਾਂ ਪਰਮਾਤਮਾ ਦੀ ਆਪਣੇ 'ਤੇ ਕਿਰਪਾ ਹੋ ਜਾਂਦੀ ਹੈ, ਪਰਮਾਤਮਾ ਦੀ ਆਪਣੇ 'ਤੇ ਕਿਰਪਾ ਹੁੰਦੀ ਹੈ, ਫਿਰ ਹੀ ਆਪਾਂ ਗੁਰਬਾਣੀ ਦੇ ਨਾਲ ਜੁੜਦੇ ਹਾਂ, ਇਕੱਲੇ ਰਹਿਣਾ ਸ਼ੁਰੂ ਕਰਦੇ ਹਾਂ। ਅਗਲਾ ਸੰਕੇਤ ਇਹ ਹੈ ਵਾਹਿਗੁਰੂ ਜੀ, ਜਦੋਂ ਵੀ ਪਰਮਾਤਮਾ ਦੀ ਤੁਹਾਡੇ 'ਤੇ ਕਿਰਪਾ ਹੋਊਗੀ ਤਾਂ ਤੁਹਾਡੇ ਵਿੱਚ ਨਾ ਇੱਕ ਸਬਰ ਸੰਤੋਖ ਆਉਣਾ ਸ਼ੁਰੂ ਹੋ ਜਾਂਦਾ ਹੈਗਾ। ਮੰਨ ਲਓ ਤੁਹਾਡੇ ਵਿੱਚ ਜ਼ਿੰਦਗੀ ਦੇ ਵਿੱਚ ਨਾ ਕੁਛ ਮਾੜਾ ਵੀ ਹੋਇਆ ਜਾਂ ਜ਼ਿੰਦਗੀ ਦੇ ਵਿੱਚ ਕੋਈ ਦੁੱਖ ਤਕਲੀਫ ਆ ਗਿਆ, ਤਾਂ ਤੁਹਾਨੂੰ ਨਾ ਉਹ ਚੀਜ਼ ਦਾ ਸਬਰ ਸੰਤੋਖ ਆਉਣਾ ਸ਼ੁਰੂ ਹੋ ਜਾਊਗਾ। ਤੁਸੀਂ ਪਰਮਾਤਮਾ ਦੀ ਰਜ਼ਾ ਵਿੱਚ ਰਹਿਣਾ ਸ਼ੁਰੂ ਕਰ ਦੋਗੇ, ਉਹਦੇ ਹੁਕਮ ਵਿੱਚ ਚੱਲਣਾ ਸ਼ੁਰੂ ਕਰ ਦੋਗੇ। ਜੇ ਕਿਸੇ ਤਰ੍ਹਾਂ ਦਾ ਤੁਹਾਨੂੰ ਘਾਟਾ ਵੀ ਪਿਆ ਗਾ, ਜੇ ਕੁਛ ਘੱਟ ਕਮਾਈ ਹੋਈ ਹੈ, ਤਾਂ ਤੁਹਾਨੂੰ ਨਾ ਇੱਕ ਸਬਰ ਆਉਣਾ ਸ਼ੁਰੂ ਹੋ ਜਾਊਗਾ ਵੀ ਕੋਈ ਗੱਲ ਨਹੀਂ, ਵਾਹਿਗੁਰੂ ਨੇ ਚੰਗਾ ਹੀ ਸੋਚਿਆ ਹੋਣਾ ਅਤੇ ਵਾਹਿਗੁਰੂ ਜੋ ਕਰਦਾ ਚੰਗਾ ਹੀ ਕਰਦਾ ਹੈਗਾ, ਅਤੇ ਜਿੰਨਾ ਵਾਹਿਗੁਰੂ ਨੇ ਦਿੱਤਾ ਉਹਦੇ ਵਿੱਚ ਤੁਸੀਂ ਆਨੰਦ ਲੈਣਾ ਸ਼ੁਰੂ ਕਰ ਦੋਗੇ। ਠੀਕ ਹੈ ਵਾਹਿਗੁਰੂ ਜੀ। ਤਾਂ ਅਗਲਾ ਤੁਹਾਡਾ ਸੰਕੇਤ ਇਹੀ ਸੀਗਾ ਵੀ ਤੁਹਾਨੂੰ ਸਬਰ ਸੰਤੋਖ, ਤੁਹਾਨੂੰ ਆਪਣੀ ਜ਼ਿੰਦਗੀ 'ਚ ਨਾ ਇੱਕ ਆਨੰਦ ਆਉਣਾ ਸ਼ੁਰੂ ਹੋ ਜਾਊਗਾ, ਰਸ ਆਉਣਾ ਸ਼ੁਰੂ ਹੋ ਜਾਊਗਾ। ਪਰਮਾਤਮਾ ਨੂੰ ਤੁਸੀਂ ਉਲਾਂਭੇ ਦੇਣੇ ਬੰਦ ਕਰ ਦੋਗੇ, ਦੋਸ਼ ਲਾਉਣੇ ਬੰਦ ਕਰ ਦੋਗੇ ਵਾਹਿਗੁਰੂ 'ਤੇ। ਅਤੇ ਜੇਕਰ ਕੋਈ ਗਲਤ ਤੁਹਾਡੇ ਨਾਲ ਹੋ ਰਿਹਾ ਤਾਂ ਉਹ ਤੁਸੀਂ ਆਪਣੇ ਕਰਮਾਂ ਦੀ ਖੇਡ ਕਹੋਗੇ ਜਾਂ ਆਪਣੇ ਵਿੱਚ ਕੋਈ ਗਲਤੀ ਕੱਢੋਗੇ। ਅਗਲੀ ਗੱਲ ਇਹ ਹੈ ਵਾਹਿਗੁਰੂ ਜੀ, ਅਗਲਾ ਸੰਕੇਤ ਇਹ ਹੈ ਕਿ ਜਦੋਂ ਤੁਹਾਨੂੰ ਕੁਦਰਤ ਨਾਲ ਪਿਆਰ ਹੋਣਾ ਸ਼ੁਰੂ ਹੋ ਜਾਵੇ, ਠੀਕ ਹੈ, ਜਦੋਂ ਤੁਸੀਂ ਸੋਚੋਗੇ ਕਿ ਪੇੜ ਪੌਦਿਆਂ ਨਾਲ ਵੀ ਮੈਂ ਕੁਦਰਤੀ ਥਾਂ 'ਤੇ ਕੋਈ ਸੁਹਾਵਣੇ ਮੌਸਮ 'ਚ ਜਾਵਾਂ, ਕੁਦਰਤ ਨਾਲ ਮੈਂ ਖੜ੍ਹ ਕੇ ਗੱਲਾਂ ਕਰਾਂ, ਪੇੜ ਪੌਦਿਆਂ 'ਤੇ ਤੁਸੀਂ ਤਰਸ ਕਰਨਾ ਸ਼ੁਰੂ ਕਰ ਦੋਗੇ, ਉਦੋਂ ਪਰਮਾਤਮਾ ਦੀ ਤੁਹਾਡੇ 'ਤੇ ਕਿਰਪਾ ਹੋ ਜਾਂਦੀ ਹੈ। ਕਿਉਂਕਿ ਕੁਦਰਤ ਦੇ ਵਿੱਚ ਪਰਮਾਤਮਾ ਤਾਂ ਆਪਣੇ ਵਿੱਚ ਵੀ ਵਸਿਆ ਵਾ, ਕੁਦਰਤ ਵਿੱਚ ਵੀ ਪਰਮਾਤਮਾ ਵਸਿਆ ਵਾ, ਪਰ ਕੁਦਰਤ ਦੇ ਪਰਮਾਤਮਾ ਬਹੁਤ ਜ਼ਿਆਦਾ ਨੇੜੇ ਹੈ। ਠੀਕ ਹੈ। ਅਤੇ ਮਨ ਨਾ ਉਹਨਾਂ ਚੀਜ਼ਾਂ ਨੂੰ, ਉਹਨਾਂ ਥਾਵਾਂ ਨੂੰ ਲੱਭਣਾ ਸ਼ੁਰੂ ਕਰ ਦਊਗਾ ਜਿੱਥੇ ਪਰਮਾਤਮਾ ਦਾ ਵਾਸਾ ਹੈ। ਤਾਂ ਵਾਹਿਗੁਰੂ ਜੀ, ਕੁਦਰਤ ਵਿੱਚ ਫਿਰ ਪਰਮਾਤਮਾ ਦਾ ਵਾਸਾ ਹੈ ਅਤੇ ਕੁਦਰਤ ਦੀਆਂ ਜਿਹੜੀਆਂ ਥਾਵਾਂ ਹੁੰਦੀਆਂ ਨੇ, ਜਿੱਥੇ ਸੁਹਾਵਣੇ ਮੌਸਮ ਹੁੰਦੇ ਆ, ਉੱਥੇ ਸ਼ਾਂਤੀ ਵੀ, ਇਕਾਂਤ ਵੀ ਹੈ। ਅਤੇ ਵਾਹਿਗੁਰੂ ਜੀ, ਜਦੋਂ ਪਰਮਾਤਮਾ ਦੀ ਤੁਹਾਡੇ 'ਤੇ ਕਿਰਪਾ ਹੋਊਗੀ ਅਤੇ ਤੁਸੀਂ ਇਕਾਂਤ ਵਿੱਚ ਸ਼ਾਂਤੀ 'ਚ ਰਹਿਣਾ ਸ਼ੁਰੂ ਕਰ ਦੋਗੇ। ਜੋ ਦੁਨਿਆਵੀ ਪਦਾਰਥ ਹੈ ਉਹਨਾਂ ਨਾਲ ਥੋੜ੍ਹਾ ਪਿਆਰ ਤੁਹਾਡਾ ਘੱਟ ਜਾਊਗਾ। ਜੋ ਦੁਨਿਆਵੀ ਗੱਲਾਂ ਬਾਤਾਂ ਹੁੰਦੀਆਂ ਨੇ, ਭੀੜ ਭੜੱਕੇ ਤੋਂ ਤੁਸੀਂ ਥੋੜ੍ਹਾ ਜਿਹਾ ਸਾਈਡ 'ਤੇ ਰਹਿਣਾ ਸ਼ੁਰੂ ਕਰੋਗੇ। ਤੁਹਾਨੂੰ ਇੱਦਾਂ ਲੱਗੂਗਾ ਵੀ ਕਾਹਤੋਂ ਇੱਥੇ ਟਾਈਮ ਬਰਬਾਦ ਕਰਨਾ, ਹੈ ਨਾ। ਤਾਂ ਵਾਹਿਗੁਰੂ ਜੀ, ਇਸ ਤਰ੍ਹਾਂ ਹੁੰਦਾ। ਅਗਲੀ ਗੱਲ ਇਹ ਹੈ ਵੀ ਤੁਹਾਨੂੰ ਜੀਵ ਜੰਤੂਆਂ ਨਾਲ ਵੀ ਪਿਆਰ ਵੱਧ ਜੂਗਾ, ਉਹਨਾਂ 'ਤੇ ਤਰਸ ਆਉਣਾ ਸ਼ੁਰੂ ਹੋ ਜੂਗਾ। ਫਿਰ ਕਿਸੇ ਤਰ੍ਹਾਂ ਦੇ ਵੀ ਜੀਵ ਜੰਤੂ ਹੁੰਦੇ ਆ ਤਾਂ ਤੁਹਾਨੂੰ ਲੱਗੂਗਾ ਵੀ ਜਿਹੜੇ ਪੰਛੀ ਹੈ ਪਾਣੀ ਤੋਂ ਬਿਨਾਂ ਤੁਰੇ ਫਿਰਦੇ, ਪਾਣੀ ਪਾ ਦਈਏ। ਜਿਹੜੇ ਗਲੀਆਂ ਦੇ ਵਿੱਚ ਜਾਨਵਰ ਤੁਰੇ ਫਿਰਦੇ ਆ, ਕਿਉਂ ਨਾ ਇਹਨਾਂ ਦੇ ਮੂੰਹ 'ਚ ਕੁਛ ਪੈ ਜਾਵੇ, ਹੈ ਨਾ। ਅਤੇ ਇਸ ਤਰ੍ਹਾਂ ਤੁਹਾਨੂੰ ਨਾ ਪਰਮਾਤਮਾ, ਇਸ ਤਰ੍ਹਾਂ ਤੁਹਾਨੂੰ ਜੀਵ ਜੰਤੂਆਂ ਨਾਲ ਪਿਆਰ ਹੋਣਾ ਸ਼ੁਰੂ ਹੋ ਜਾਊਗਾ। ਉਹਨਾਂ 'ਤੇ ਤੁਸੀਂ ਤਰਸ ਕਰਨਾ ਸ਼ੁਰੂ ਕਰੋਗੇ, ਉਹਨਾਂ ਦੇ ਦੁੱਖ ਤੁਸੀਂ ਸਮਝੋਗੇ। ਹਾਂਜੀ ਵਾਹਿਗੁਰੂ ਜੀ, ਅਗਲਾ ਸੰਕੇਤ ਇਹ ਹੈ ਕਿ ਤੁਸੀਂ ਦੂਜਿਆਂ ਦੇ ਦੁੱਖ ਸਮਝਣੇ ਸ਼ੁਰੂ ਕਰ ਦੋਗੇ। ਇਨਸਾਨਾਂ ਦੇ ਵੀ ਜੇਕਰ ਕੋਈ ਬਹੁਤ ਜ਼ਿਆਦਾ ਦੁੱਖ ਦੇ ਵਿੱਚ ਹੈ, ਬੇਸ਼ੱਕ ਤੁਹਾਡਾ ਸਤ ਦੁਸ਼ਮਣ ਉਹ, ਤਾਂ ਤੁਹਾਨੂੰ ਉਹਨਾਂ ਨਾਲ ਭੇਦਭਾਵ ਨਹੀਂ ਰਹੂਗਾ, ਉਹਨਾਂ ਦੇ ਪ੍ਰਤੀ ਹਮਦਰਦੀ ਜਾਗੂਗੀ। ਤੁਹਾਨੂੰ ਲੱਗੂਗਾ ਤੁਸੀਂ ਨਾ ਕਿਸੇ ਦਾ ਦੁੱਖ ਨਹੀਂ ਬਰਦਾਸ਼ਤ ਕਰੋਗੇ ਬਿਲਕੁਲ ਵੀ। ਤੁਹਾਨੂੰ ਲੱਗੂਗਾ ਵੀ ਮੈਂ ਵੱਧ ਤੋਂ ਵੱਧ ਇਹਨਾਂ ਦੀ ਮਦਦ ਕਰਾਂ, ਹੈ ਨਾ, ਵੱਧ ਤੋਂ ਵੱਧ। ਅਤੇ ਲੱਗੇਗਾ ਵੀ ਕਿਉਂ ਇਹਦੇ 'ਤੇ ਕਸ਼ਟ ਆਏ ਹੈ ਅਤੇ ਇਹਦਾ ਦੁੱਖ ਦੂਰ ਹੋ ਜਾਵੇ, ਕਿਵੇਂ ਨਾ ਕਿਵੇਂ ਮੈਂ ਕੋਈ ਹੀਲਾ ਵਸੀਲਾ ਕਰਾਂ। ਜੇਕਰ ਤੁਸੀਂ ਮਤਲਬ ਧਨ ਦੌਲਤ ਦੀ ਮਦਦ ਨਹੀਂ ਕਰ ਸਕੋਗੇ, ਫਿਰ ਤੁਹਾਡਾ ਮਨ ਕਰੂਗਾ ਕਿ ਮੈਂ ਇਹਦੀ ਕਿਸੇ ਤਰ੍ਹਾਂ ਅਰਦਾਸ ਕਰਕੇ, ਪਾਠ ਪੂਜਾ ਕਰਕੇ ਵਾਹਿਗੁਰੂ ਅੱਗੇ ਅਰਦਾਸ ਕਰਾਂ ਵੀ ਇਹਦਾ ਦੁੱਖ ਦੂਰ ਹੋਵੇ। ਠੀਕ ਹੈ ਜੀ। ਅਤੇ ਅਗਲਾ ਹੈਗਾ ਵੀ ਤੁਹਾਨੂੰ ਨਾ ਵੀ ਜਦੋਂ ਪਰਮਾਤਮਾ ਦਾ ਤੁਹਾਡੇ 'ਤੇ ਕਿਰਪਾ ਹੋਊਗੀ ਤਾਂ ਤੁਹਾਨੂੰ ਇੱਕ ਪਰਮਾਤਮਾ ਦਾ ਡਰ ਸ਼ੁਰੂ ਹੋ ਜਾਊਗਾ। ਜਦੋਂ ਵੀ ਤੁਸੀਂ ਕੋਈ ਮਾੜਾ ਕਰਮ ਕਰੋਗੇ, ਮਾੜੇ ਕੰਮ ਕਰੋਗੇ, ਕਿਸੇ ਨਾਲ ਧੋਖਾਧੜੀ ਕਰੋਗੇ, ਤਾਂ ਤੁਹਾਡੇ ਮਾਇੰਡ ਦੇ ਵਿੱਚ ਇਹ ਗੱਲ ਜ਼ਰੂਰ ਆਊਗੀ ਕਿ ਉਹ ਨਹੀਂ ਦੇਖ ਰਿਹਾ, ਇਨਸਾਨ ਨਹੀਂ ਦੇਖ ਰਿਹਾ, ਤਾਂ ਮੈਨੂੰ ਪਰਮਾਤਮਾ ਜ਼ਰੂਰ ਦੇਖ ਰਿਹਾ। ਅਤੇ ਪਰਮਾਤਮਾ ਨੂੰ ਤੁਸੀਂ ਹਰ ਟਾਈਮ ਯਾਦ ਕਰੋਗੇ। ਜਦੋਂ ਤੁਸੀਂ ਪਰਮਾਤਮਾ ਨੂੰ ਹਰ ਟਾਈਮ ਯਾਦ ਰੱਖੋਗੇ ਤਾਂ ਤੁਹਾਨੂੰ ਇਹਦਾ ਡਰ ਵੀ ਮਹਿਸੂਸ ਹੋਊਗਾ। ਅਤੇ ਜਦੋਂ ਪਰਮਾਤਮਾ ਦੀ ਆਪਣੇ 'ਤੇ ਕਿਰਪਾ ਹੋਊਗੀ, ਸੱਚੇ ਪਾਤਸ਼ਾਹ ਵਾਹਿਗੁਰੂ ਦੀ ਬਖਸ਼ਿਸ਼ ਹੋਊਗੀ, ਫਿਰ ਹੀ ਆਪਣੇ 'ਤੇ ਵੀ ਆਪਾਂ ਨੂੰ ਉਹਨਾਂ ਦਾ ਡਰ ਲੱਗੂਗਾ, ਹੈ ਨਾ। ਤਾਂ ਵਾਹਿਗੁਰੂ ਜੀ, ਅਗਲਾ ਸੰਕੇਤ ਇਹ ਹੈ ਕਿ ਜਦੋਂ ਸੱਚੇ ਪਾਤਸ਼ਾਹ ਵਾਹਿਗੁਰੂ ਦੀ ਤੁਹਾਡੇ 'ਤੇ ਕਿਰਪਾ ਹੁੰਦੀ ਹੈ ਤਾਂ ਤੁਹਾਡਾ ਮਨ ਨਾ ਵੈਰਾਗੀ ਬਹੁਤ ਰਹਿਣਾ ਸ਼ੁਰੂ ਕਰ ਦੂਗਾ। ਜਦੋਂ ਤੁਸੀਂ ਗੁਰੂ ਘਰ ਜਾਓਗੇ ਜਾਂ ਤੁਸੀਂ ਕੋਈ ਵੀ ਕੀਰਤਨ ਸੁਣ ਰਹੇ ਹੋ ਜਾਂ ਕੋਈ ਕਥਾ ਸੁਣ ਰਹੇ ਹੋ, ਤਾਂ ਤੁਹਾਡਾ ਮਨ ਨਾ ਵੈਰਾਗ ਦੇ ਵਿੱਚ ਆਉਣਾ ਬਹੁਤ ਸ਼ੁਰੂ ਕਰ ਦੂਗਾ। ਵੀ ਜਦੋਂ ਗੁਰੂ ਘਰ ਜਾਓਗੇ ਤਾਂ ਕਈ ਵਾਰੀ ਇੱਦਾਂ ਵੀ ਹੁੰਦਾ ਗਾ ਵੀ ਆਪਣੇ ਆਪ ਮਨ ਰੋਣਾ ਸ਼ੁਰੂ ਕਰ ਦਿੰਦਾ, ਆਪਣੇ ਆਪ ਅੱਖਾਂ 'ਚ ਹੰਝੂ ਆਉਣੇ ਸ਼ੁਰੂ ਕਰ ਦਿੰਦੇ ਹੈ। ਤਾਂ ਉਹ ਤਾਂ ਹੁੰਦਾ ਗਾ ਕਿ ਵਾਹਿਗੁਰੂ ਦੀ ਆਪਣੇ 'ਤੇ ਕਿਰਪਾ ਹੁੰਦੀ ਹੈ ਅਤੇ ਉਦੋਂ ਨਾ ਪਰਮਾਤਮਾ ਆਪਣੇ ਬਹੁਤ ਨੇੜੇ ਹੋ ਕੇ ਸੁਣਦਾ ਹੁੰਦਾ, ਬਹੁਤ ਆਪਣੇ ਨੇੜੇ ਹੁੰਦਾ ਪਰਮਾਤਮਾ, ਆਪਣੇ ਅੰਗ ਸੰਗ ਹੁੰਦਾ। ਅਤੇ ਜਦੋਂ ਵਾਹਿਗੁਰੂ ਜੀ ਤੁਹਾਡਾ ਮਨ ਵੈਰਾਗਮਈ ਹੋ ਜਾਵੇ ਨਾ, ਜਦੋਂ ਤੁਸੀਂ ਬਹੁਤ ਜ਼ਿਆਦਾ ਵੈਰਾਗੀ ਹੋ ਜਾਵੋ, ਤਾਂ ਜਦੋਂ ਤੁਹਾਡਾ ਮਨ ਰੋਣਾ ਸ਼ੁਰੂ ਕਰ ਦੇਵੇ, ਤਾਂ ਵਾਹਿਗੁਰੂ ਜੀ ਉਸ ਟਾਈਮ ਨਾ ਜਿਹੜੀ ਤੁਹਾਡੀ ਕੋਈ ਮਨੋਕਾਮਨਾ ਹੁੰਦੀ ਹੈ ਜਾਂ ਤੁਹਾਡੀ ਕੋਈ ਅਰਦਾਸ ਹੁੰਦੀ ਹੈ, ਤੇ ਉਹ ਜ਼ਰੂਰ ਕਰਿਆ ਕਰੋ, ਕਿਉਂਕਿ ਨਾ ਪਰਮਾਤਮਾ ਉਸ ਟਾਈਮ ਆਪਣੇ ਬਹੁਤ ਨੇੜੇ ਹੁੰਦਾ, ਪਰਮਾਤਮਾ ਦਾ ਆਪਣੇ ਸਿਰ ਤੇ ਹੱਥ ਰੱਖਿਆ ਹੁੰਦਾ ਹੈਗਾ, ਉਹਦੇ ਕਰਕੇ ਆਪਣਾ ਜਿਹੜਾ ਮਨ ਹੈ ਉਹ ਵੈਰਾਗ 'ਚ ਹੋ ਜਾਂਦਾ ਹੈ, ਠੀਕ ਹੈ। ਕੋਈ ਵੀ ਗੱਲਬਾਤ ਨਹੀਂ ਹੋਊਗੀ, ਮੰਨ ਲਓ ਤੁਸੀਂ ਘਰੋਂ ਬਿਲਕੁਲ ਸਹੀ ਸਲਾਮਤ ਗਏ ਹੋ ਤੇ ਅੱਗੇ ਕੋਈ ਸ਼ਲੋਕ ਚੱਲ ਰਿਹਾ, ਅੱਗੇ ਕੋਈ ਵਿਚਾਰ ਚੱਲ ਰਿਹਾ, ਉਹ ਵਿਚਾਰ ਨੂੰ ਸੁਣ ਕੇ ਨਾ ਤੇ ਤੁਹਾਡਾ ਮਨ ਆਪਣੇ ਆਪ ਹੀ ਰੋਣਾ ਸ਼ੁਰੂ ਕਰ ਦੂਗਾ। ਤਾਂ ਇਹ ਪਰਮਾਤਮਾ ਦੀ ਆਪਣੇ ਤੇ ਬਹੁਤ ਵੱਡੀ ਬਖਸ਼ਿਸ਼ ਹੁੰਦੀ ਹੈ। ਤਾਂ ਵਾਹਿਗੁਰੂ ਜੀ, ਉਸ ਟਾਈਮ ਨੂੰ ਤੁਸੀਂ ਖੁੰਝਾਇਆ ਨਾ ਕਰੋ, ਉਸ ਟਾਈਮ ਵੱਧ ਤੋਂ ਵੱਧ ਪਰਮਾਤਮਾ ਦੇ ਨਾਲ ਜੁੜੋ। ਉੱਥੇ ਕੁਛ ਟਾਈਮ ਬੈਠੋ, ਗੁਰੂ ਘਰ ਗਏ ਹੋ, ਜੇਕਰ ਤੁਹਾਡਾ ਉੱਥੇ ਤੁਹਾਨੂੰ ਵੈਰਾਗ ਆ ਰਿਹਾ, ਕੁਛ ਟਾਈਮ ਬੈਠੋ, ਫਿਰ ਤੁਹਾਡੇ ਨਾ ਪਰਮਾਤਮਾ ਬਿਲਕੁਲ ਅੰਗ ਸੰਗ ਹੋਊਗਾ। ਫਿਰ ਤੁਸੀਂ ਜੇਕਰ ਕੋਈ ਤੁਹਾਡੀ ਮਨੋਕਾਮਨਾ ਹੈ ਨਾ, ਉਹ ਮਨੋਕਾਮਨਾ ਨੂੰ ਤੁਸੀਂ ਪਰਮਾਤਮਾ ਸਾਹਮਣੇ ਰੱਖੋ, ਆਪਦੀ ਅਰਦਾਸ ਨੂੰ ਪਰਮਾਤਮਾ ਸਾਹਮਣੇ ਰੱਖੋ, ਠੀਕ ਹੈ, ਕਿਉਂਕਿ ਉਹ ਤੁਹਾਡੇ ਇੱਕ ਨਾ ਗੁਰੂ ਮਹਾਰਾਜ ਨਾਲ ਸੰਗਤ ਹੋ ਜਾਂਦੀ ਹੈ ਉਸ ਟਾਈਮ। ਤਾਂ ਵਾਹਿਗੁਰੂ ਜੀ, ਇਸ ਟਾਈਮ ਨੂੰ ਖੁੰਝਾਇਆ ਨਾ ਕਰੋ, ਉੱਥੇ ਬੈਠੋ, ਵਾਹਿਗੁਰੂ ਪਰਮਾਤਮਾ ਨਾਲ, ਅਕਾਲ ਪੁਰਖ ਨਾਲ ਸੰਗਤ ਕਰੋ। ਉਹ ਤੁਹਾਡੇ ਨਾਲ ਸੰਗਤ ਕਰ ਰਿਹਾ, ਤੁਹਾਡੇ ਅੰਗ ਸੰਗ ਬੈਠਾ ਹੁੰਦਾ ਉਹ, ਠੀਕ ਹੈ, ਤੁਹਾਡੀ ਸੁਣਨ ਆਇਆ ਹੁੰਦਾ ਕਿ ਜਦੋਂ ਤੁਸੀਂ ਵੈਰਾਗ ਦੇ ਵਿੱਚ ਹੋ ਜਾਂਦੇ ਹੋ ਬਹੁਤ ਜ਼ਿਆਦਾ। ਤਾਂ ਵਾਹਿਗੁਰੂ ਜੀ, ਇਸ ਤਰ੍ਹਾਂ ਤੁਸੀਂ ਪਰਮਾਤਮਾ ਅੱਗੇ ਅਰਦਾਸ ਕਰੋ, ਸੱਚੇ ਪਾਤਸ਼ਾਹ ਵਾਹਿਗੁਰੂ ਅੱਗੇ ਅਰਦਾਸ ਕਰੋ ਤੇ ਆਪਣੀ ਮਨੋਕਾਮਨਾ ਤੁਹਾਡੀ ਜ਼ਰੂਰ ਪੂਰੀ ਹੋਊਗੀ। ਵੱਧ ਤੋਂ ਵੱਧ ਪਰਮਾਤਮਾ ਨਾਲ ਜੁੜੋ। ਇਸ ਤਰ੍ਹਾਂ ਦੇ ਕੁਛ ਸੰਕੇਤ ਵਾਹਿਗੁਰੂ ਜੀ ਜੇਕਰ ਤੁਹਾਡੇ ਨਾਲ ਹੋ ਰਹੇ ਹੈ, ਤਾਂ ਤੁਸੀਂ ਸਮਝੋ ਕਿ ਪਰਮਾਤਮਾ ਦੀ ਤੁਹਾਡੇ ਤੇ ਫੁੱਲ ਕਿਰਪਾ ਹੋ ਗਈ ਹੈ, ਪਰਮਾਤਮਾ ਤੁਹਾਡੇ ਅੰਗ ਸੰਗ ਹੈ, ਪਰਮਾਤਮਾ ਦੀ ਤੁਹਾਡੇ ਤੇ ਬਖਸ਼ਿਸ਼ ਹੈ ਬਹੁਤ ਜ਼ਿਆਦਾ। ਤੇ ਤੁਸੀਂ ਇਸੇ ਤਰ੍ਹਾਂ ਗੁਰਬਾਣੀ ਦੇ ਨਾਲ ਜੁੜੇ ਰਹੋ, ਵੱਧ ਤੋਂ ਵੱਧ ਬੱਚਿਆਂ ਨੂੰ ਜੋੜੋ ਗੁਰਬਾਣੀ ਦੇ ਨਾਲ, ਪਰਮਾਤਮਾ ਦੀ ਬੱਚਿਆਂ ਤੇ ਵੀ ਇਸੇ ਤਰ੍ਹਾਂ ਕਿਰਪਾ ਹੋਊਗੀ। ਤੇ ਵਾਹਿਗੁਰੂ ਜੀ, ਜੇਕਰ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਚੈਨਲ ਨੂੰ ਸਪੋਰਟ ਕਰੋ। ਤੇ ਇਸ ਤਰ੍ਹਾਂ ਦੀਆਂ ਹੋਰ ਮੇਰੀਆਂ ਵੀਡੀਓਸ ਦੇਖਣ ਲਈ ਅਰਦਾਸ ਸੰਬੰਧੀ, ਚੁਪਹਿਰਾ ਸਾਹਿਬ ਸੰਬੰਧੀ, ਚੁਪਹਿਰਾ ਸਾਹਿਬ ਦੀਆਂ ਹੱਡ ਬੀਤੀਆਂ ਸੰਬੰਧੀ ਵੀ ਚੈਨਲ ਤੇ ਕੁਛ ਵੀਡੀਓਸ ਪਾਈਆਂ ਗਈਆਂ ਹੈਗੀਆਂ, ਉਹਨਾਂ ਨੂੰ ਦੇਖੋ ਵੱਧ ਤੋਂ ਵੱਧ ਤੇ ਆਪਣੀ ਜ਼ਿੰਦਗੀ ਦੇ ਵਿੱਚ ਚੇਂਜਸ ਲੈ ਕੇ ਆਓ, ਗੁਰਬਾਣੀ ਦੇ ਨਾਲ ਜੁੜੋ। ਤੇ ਹੁਣ ਆਪਾਂ ਕਰਦੇ ਹਾਂ ਵੀਡੀਓ ਦੀ ਸਮਾਪਤੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।